ਜਾਪਾਨੀ ਭਾਸ਼ਾ ਵਿੱਚ ਅਸਾਹੀ ਦਾ ਅਰਥ ਹੈ ਸੂਰਜ ਦੀ ਰੋਸ਼ਨੀ ਅਤੇ ਹਾਰੂ ਦਾ ਅਰਥ ਹੈ ਬਸੰਤ। ਇਹ ਕਹਾਣੀ ਹੈ ਦੋ ਦੋਸਤਾਂ ਦੀ, ਅਸਹਾਈ ਅਤੇ ਹਾਰੂ, ਜੋ ਅੱਗੇ ਚੱਲ ਕੇ ਆਪਣੇ ਆਪਣੇ ਜੀਵਨ 'ਤੇ ਇਹ ਨਾਮ ਉਹਨਾਂ ਵਿੱਚ ਛਾਪ ਛੱਡਣ ਵਾਲੇ ਹਨ। ਬਚਪਨ ਤੋਂ ਹੀ ਦੋਵੇਂ ਬੱਚੇ ਗਹਿਰੇ ਦੋਸਤ ਸਨ। ਉਹ ਇਕੱਠੇ ਪੜ੍ਹਦੇ, ਖੇਡਦੇ, ਦਰਿਆ ਵਿੱਚ ਨਹਾਉਂਦੇ ਅਤੇ ਸਾਰਾ ਦਿਨ ਇੱਕ ਦੂਜੇ ਨਾਲ ਹੀ ਰਹਿੰਦੇ। ਪਰ ਅਸਹਾਈ ਵਿੱਚ ਇੱਕ ਖਾਸ ਕੁਆਲਿਟੀ ਸੀ। ਉਹ ਜੋ ਵੀ ਕਰਦਾ ਸੀ, ਡੁੱਬ ਕੇ ਕਰਦਾ ਸੀ। ਜਦੋਂ ਉਹ ਖੇਡਦਾ ਤਾਂ ਦੁਨੀਆ ਨੂੰ ਭੁੱਲ ਜਾਂਦਾ। ਜਦੋਂ ਉਹ ਕੁਝ ਪੜ੍ਹਨ ਲੱਗਦਾ ਤਾਂ ਉਸਨੂੰ ਖਾਣ ਲਈ ਖਿੱਚ ਕੇ ਉਠਾਉਣਾ ਪੈਂਦਾ ਸੀ। ਇੱਕ ਦੁਪਹਿਰ ਜਦੋਂ ਦੋਵੇਂ ਖੇਡ ਰਹੇ ਸਨ, ਤਦ ਅਸਾਈ ਨੂੰ ਘਰੋਂ ਕੋਈ ਜਲਦੀ ਵਿੱਚ ਬੁਲਾਉਣ ਆਇਆ ਅਤੇ ਬਿਨਾਂ ਕੋਈ ਕਾਰਨ ਦੱਸੇ ਉਹਨੂੰ ਖਿੱਚ ਕੇ ਲੈ ਗਿਆ। ਇਹ ਦੋਨੋਂ ਦੋਸਤਾਂ ਦੀ ਆਖਰੀ ਮੁਲਾਕਾਤ ਸੀ। ਬਾਅਦ ਵਿੱਚ ਪਤਾ ਲੱਗਾ ਕਿ ਕਿਸੇ ਹਾਦਸੇ ਵਿੱਚ ਅਸਹਾਈ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਹੈ। ਪੰਜ ਦਿਨਾਂ ਬਾਅਦ ਅਸਹਾਈ ਆਪਣੇ ਮਾਮਾ ਦੇ ਕੋਲ ਰਹਿਣ ਚਲਾ ਗਿਆ। ਉਸਨੂੰ ਆਪਣੇ ਦੋਸਤ ਨੂੰ ਆਖਰੀ ਵਾਰ ਮਿਲਣ ਦਾ ਮੌਕਾ ਵੀ ਨਹੀਂ ਮਿਲਿਆ। ਕੁਝ ਸਾਲ ਬੀਤੇ, ਅਸਹਾਈ ਦੇ ਜੀਵਨ ਵਿੱਚ ਨਵਾਂ ਮੋੜ ਆਇਆ। ਉਸ ਦੀ ਇਕਾਗਰਤਾ ਨੇ ਨਵਾਂ ਰੂਪ ਲੈ ਲਿਆ। ਉਹ ਸ਼ਾਂਤ ਪਹਾੜ ਦੀ ਚੋਟੀ 'ਤੇ ਜਾ ਕੇ ਧਿਆਨ ਕਰਨ ਲੱਗਾ। ਸਮਾਂ ਬੀਤਿਆ, ਗਿਆਨ ਦਾ ਅੰਕੁਰ ਫੁੱਟਿਆ ਅਤੇ ਉਸਨੇ ਧਿਆਨ ਨੂੰ ਜਾਣਿਆ। ਹਰ ਵੇਲੇ, ਹਰ ਜਗ੍ਹਾ ਉਹ ਧਿਆਨ ਵਿੱਚ ਹੀ ਰਹਿੰਦਾ। ਲੋਕ ਉਸਨੂੰ ਧਿਆਨ ਦਾ ਮਾਸਟਰ ਯਾਨੀ ਜ਼ੈਨ ਮਾਸਟਰ ਕਹਿਣ ਲੱਗੇ। ਇੱਕ ਦਿਨ ਹਾਰੂ ਨੇ ਸੁਣਿਆ ਕਿ ਕੁਝ ਦੂਰ ਪਹਾੜ 'ਤੇ ਜ਼ੈਨ ਮਾਸਟਰ ਰਹਿੰਦੇ ਹਨ। ਫਿਰ ਕਿਸੇ ਨੇ ਗੱਲਾਂ ਬਾਤਾਂ ਵਿੱਚ ਦੱਸਿਆ ਕਿ ਇਹ ਤਾਂ ਆਪਣੇ ਪਿੰਡ ਵਿੱਚ ਖੇਡਣ ਵਾਲਾ ਅਸਾਈ ਹੈ, ਜੋ ਹੁਣ ਜ਼ੈਨ ਮਾਸਟਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹਾਰੂ ਨੂੰ ਆਪਣੇ ਦੋਸਤ ਦਾ ਨਾਮ ਸੁਣ ਕੇ ਅਜੀਬ ਜਿਹਾ ਆਕਰਸ਼ਣ ਮਹਿਸੂਸ ਹੋਇਆ। ਉਹ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਅਗਲੇ ਹਫ਼ਤੇ ਕੰਮ ਤੋਂ ਛੁੱਟੀ ਲੈ ਕੇ ਆਪਣੇ ਪੁਰਾਣੇ ਦੋਸਤ ਨੂੰ ਮਿਲਣ ਚੱਲ ਪਿਆ ਅਤੇ ਕੁਝ ਘੰਟਿਆਂ ਦੀ ਯਾਤਰਾ ਕਰਕੇ ਹੀਨੋਯਾਮਾ ਪਹਾੜ 'ਤੇ ਪਹੁੰਚਿਆ। ਪਤਾ ਲਗਾਉਂਦੇ ਲਗਾਉਂਦੇ ਉਹ ਪਹਾੜ 'ਤੇ ਚੜ੍ਹਿਆ। ਦੋ ਘੰਟਿਆਂ ਦੀ ਚੜ੍ਹਾਈ ਬਾਅਦ ਉਸਨੇ ਵੇਖਿਆ ਕਿ ਇੱਕ ਦੂਰ ਗੁਫਾ ਦੇ ਬਾਹਰ ਇੱਕ ਪੱਥਰ 'ਤੇ ਇੱਕ ਆਦਮੀ ਬੈਠਾ ਹੈ। ਹਾਰੂ ਨੇ ਥੋੜ੍ਹਾ ਨਜ਼ਦੀਕ ਜਾ ਕੇ ਵੇਖਿਆ ਤਾਂ ਆਪਣੇ ਦੋਸਤ ਨੂੰ ਪਛਾਣ ਲਿਆ, ਪਰ ਉਸਦੇ ਚਿਹਰੇ 'ਤੇ ਰੋਸ਼ਨੀ ਅਤੇ ਆਭਾ ਦੇਖ ਕੇ ਹੈਰਾਨ ਹੋ ਗਿਆ। ਹਾਰੂ ਨੇ ਹਿਚਕਚਾਉਂਦੇ ਹੋਏ ਪੁੱਛਿਆ, "ਨਮਸਕਾਰ, ਕੀ ਤੁਸੀਂ ਮੈਨੂੰ ਪਛਾਣਿਆ?"
ਅਸਹਾਈ ਨੇ ਹੱਸ ਕੇ ਕਿਹਾ, ਹਾਰੂ ਮੇਰੇ ਦੋਸਤ, ਮੈਂ ਤੈਨੂੰ ਪਛਾਣਾਂਗਾ ਕਿਉਂ ਨਹੀਂ? ਤੈਨੂੰ ਉੱਪਰ ਚੜ੍ਹਨ ਵਿੱਚ ਦਿੱਕਤ ਤਾਂ ਨਹੀਂ ਹੋਈ? ਹੁਣ ਤਾਂ ਤੂੰ ਕਾਫ਼ੀ ਮੋਟਾ ਹੋ ਗਿਆ ਹੈ। ਜ਼ੈਨ ਮਾਸਟਰ ਨੇ ਐਸਾ ਸਵਾਗਤ ਕੀਤਾ ਜਿਵੇਂ ਦੋ ਦੋਸਤ ਕੱਲ੍ਹ ਹੀ ਮਿਲੇ ਹੋਣ। ਦੋਵੇਂ ਬਹੁਤ ਦੇਰ ਤੱਕ ਗੱਲਾਂ ਕਰਦੇ ਰਹੇ। ਹਾਰੂ ਨੇ ਦੇਖਿਆ ਕਿ ਅਸਹਾਈ ਦੀਆਂ ਨਜ਼ਰਾਂ ਬਿਲਕੁਲ ਸਥਿਰ ਹਨ ਅਤੇ ਚਿਹਰੇ 'ਤੇ ਹੌਲੀ ਜਿਹੀ ਮੁਸਕਾਨ ਹਮੇਸ਼ਾ ਬਣੀ ਰਹਿੰਦੀ ਹੈ। ਫੇਰ ਕੁਝ ਦੇਰ ਬਾਅਦ ਹਾਰੂ ਨੇ ਪੁੱਛਿਆ, ਤੈਨੂੰ ਅਚਾਨਕ ਕੀ ਹੋਇਆ? ਤੂੰ ਇੱਥੋਂ ਕਿਉਂ ਆ ਗਿਆ? ਅਸਹਾਈ ਨੇ ਕੁਝ ਨਹੀਂ ਕਿਹਾ, ਬਸ ਮੁਸਕਰਾ ਕੇ ਪੁੱਛਿਆ, ਚੰਗਾ ਦੋਸਤ, ਇਹ ਦੱਸੋ ਤੁਸੀਂ ਕਿਵੇਂ ਹੋ? ਘਰ ਵਿੱਚ ਸਭ ਠੀਕ ਨੇ? ਹਾਰੂ ਇੱਕਦਮ ਨਿਰਾਸ਼ ਹੋ ਗਿਆ। ਉਸਨੇ ਕਿਹਾ, ਦੋਸਤ, ਮੈਂ ਜਿਸ ਕੰਮ ਨੂੰ ਸ਼ੁਰੂ ਕਰਦਾ ਹਾਂ ਉਸ ਵਿੱਚ ਸਫਲਤਾ ਨਹੀਂ ਮਿਲਦੀ। ਹਮੇਸ਼ਾ ਪੈਸੇ ਅਤੇ ਖਾਣੇ ਦਾ ਅਭਾਵ ਬਣਿਆ ਰਹਿੰਦਾ ਹੈ। ਇਸ ਲਈ ਪਤਨੀ ਤਾਨੇ ਮਾਰਦੀ ਹੈ ਅਤੇ ਬੱਚੇ ਗੱਲ ਨਹੀਂ ਸੁਣਦੇ। ਅਸਹਾਈ ਨੇ ਕਿਹਾ, ਕਿਉਂ ਨਾ ਤੂੰ ਮੇਰੇ ਨਾਲ ਕੁਝ ਦਿਨ ਇੱਥੇ ਹੀ ਰਹਿ ਜਾ? ਮੇਰੇ ਨਾਲ ਇੱਥੇ ਹੀ ਧਿਆਨ ਕਰ ਅਤੇ ਫਿਰ ਚਲਾ ਜਾਵੀਂ। ਹਾਰੂ ਨੇ ਸਿੱਧੇ ਮੂੰਹ ਇਨਕਾਰ ਨਹੀਂ ਕੀਤਾ, ਪਰ ਉਸਨੇ ਸੋਚਿਆ, ਮੇਰੇ ਕੋਲ ਇੰਨਾ ਖਾਲੀ ਸਮਾਂ ਤਾਂ ਨਹੀਂ ਹੈ ਕਿ ਮੈਂ ਇਸ ਪਹਾੜ 'ਤੇ ਬੈਠਾ ਰਹਾਂ। ਮੈਂ ਕੱਲ੍ਹ ਸਵੇਰੇ ਹੀ ਚਲਾ ਜਾਵਾਂਗਾ। ਪਰ ਉਸ ਰਾਤ ਹਾਰੂ ਬਹੁਤ ਗਹਿਰੀ ਨੀਂਦ ਸੋਇਆ। ਅਗਲੇ ਦਿਨ ਉਸਨੂੰ ਬਹੁਤ ਸ਼ਾਂਤੀ ਮਹਿਸੂਸ ਹੋਈ। ਉਹ ਪਹਾੜਾਂ ਵਿੱਚ ਘੁੰਮਦਾ ਰਿਹਾ ਅਤੇ ਜਦੋਂ ਸਮਾਂ ਮਿਲਦਾ ਤਾਂ ਅਸਹਾਈ ਨਾਲ ਬਚਪਨ ਦੀਆਂ ਯਾਦਾਂ ਤਾਜ਼ਾ ਕਰਦਾ। ਹਾਰੂ ਨੂੰ ਵੀ ਪਤਾ ਨਹੀਂ ਚੱਲਿਆ ਕਿ ਕਦੋਂ ਤਿੰਨ ਦਿਨ ਨਿਕਲ ਗਏ। ਜਦੋਂ ਉਹ ਵਾਪਸ ਆਇਆ ਤਾਂ ਕਾਫੀ ਸਮੱਸਿਆਵਾਂ ਟਲ ਚੁੱਕੀਆਂ ਸਨ। ਵੱਡੀ ਹੈਰਾਨੀ ਦੀ ਗੱਲ ਸੀ, ਘਰ ਦਾ ਮਾਹੌਲ ਚੰਗਾ ਸੀ ਅਤੇ ਕੁਝ ਦਿਨਾਂ ਵਿੱਚ ਆਰਥਿਕ ਹਾਲਾਤ ਵੀ ਸੁਧਰ ਆਇਆ। ਫੇਰ ਕੁਝ ਦਸ ਬਾਰਾਂ ਮਹੀਨੇ ਬੀਤੇ। ਪਹਿਲੇ ਬੱਚੇ ਦੀ ਤਬੀਅਤ ਖਰਾਬ ਹੋ ਗਈ, ਫੇਰ ਕੰਮ ਵਿੱਚ ਨੁਕਸਾਨ ਹੋਇਆ। ਉਸਨੂੰ ਦੁਕਾਨ ਬੰਦ ਕਰਕੇ ਘਰ ਬੈਠਣਾ ਪਿਆ। ਉਸਦਾ ਮਨ ਨਹੀਂ ਲੱਗਾ ਤਾਂ ਹਾਰੂ ਫਿਰ ਆਪਣੇ ਦੋਸਤ ਕੋਲ ਪਹੁੰਚਿਆ। ਉਸਨੇ ਦੇਖਿਆ ਕਿ ਜ਼ੈਨ ਮਾਸਟਰ ਦੀ ਪ੍ਰਸਿੱਧੀ ਹੋਰ ਵੱਧ ਚੁੱਕੀ ਹੈ। ਲੋਕ ਦੂਰ-ਦੂਰ ਤੋਂ ਜ਼ੈਨ ਮਾਸਟਰ ਦੇ ਕੋਲ ਆ ਰਹੇ ਹਨ, ਪਰ ਅਸਹਾਈ ਉਹੀ ਸ਼ਾਂਤ ਬੈਠਾ ਸੀ, ਅੱਖਾਂ ਉੱਥੇ ਹੀ ਸਥਿਰ ਹਨ। ਪੁਰਾਣੇ ਦੋਸਤ ਨੂੰ ਦੇਖਿਆ ਦੇਖ ਕੇ ਜ਼ੈਨ ਮਾਸਟਰ ਨੇ ਪੁੱਛਿਆ, ਮਿੱਤਰ, ਹੁਣ ਸਭ ਕੁਝ ਕੈਸਾ ਚੱਲ ਰਿਹਾ ਹੈ? ਆਵਾਜ਼ ਵਿੱਚ ਉਹੀ ਆਪਣਾਪਣ ਅਤੇ ਉਹੀ ਸਹਿਜਤਾ ਸੀ। ਹਾਰੂ ਨੇ ਕਿਹਾ, ਆਪਣੀ ਆਪਣੀ ਕਿਸਮਤ ਹੈ ਮਿੱਤਰ। ਮੇਰੇ ਜੀਵਨ ਵਿੱਚ ਤਾਂ ਸਮੱਸਿਆਵਾਂ ਖਤਮ ਹੀ ਨਹੀਂ ਹੁੰਦੀਆਂ।
ਇੱਕ ਦੇ ਬਾਅਦ ਇੱਕ ਕੁਝ ਨਾ ਕੁਝ ਹੁੰਦਾ ਹੀ ਰਹਿੰਦਾ ਹੈ। ਜ਼ੈਨ ਮਾਸਟਰ ਨੇ ਫੇਰ ਕਿਹਾ, ਇਸ ਵਾਰ ਤੂੰ ਪੰਜ ਦਿਨ ਰਹਿ ਕੇ ਜਾ ਅਤੇ ਚੰਗਾ ਲੱਗੇ ਤਾਂ ਨਾਲ ਬੈਠ ਕੇ ਧਿਆਨ ਵੀ ਕਰ ਲਿਆ ਕਰ। ਦੋ ਦਿਨ ਬਾਅਦ ਹਾਰੂ ਨੇ ਅਸਾਹੀ ਨੂੰ ਕਿਹਾ, ਤੇਰੇ ਕਹਿਣ 'ਤੇ ਮੈਂ ਕੋਸ਼ਿਸ਼ ਕੀਤੀ ਸੀ, ਪਰ ਮੇਰੇ ਤੋਂ ਧਿਆਨ ਨਹੀਂ ਲੱਗ ਰਿਹਾ। ਮਨ ਵਿੱਚ ਬਾਰ-ਬਾਰ ਚਿੰਤਾਵਾਂ ਆਉਣ ਲੱਗਦੀਆਂ ਹਨ। ਜ਼ੈਨ ਮਾਸਟਰ ਨੇ ਕਿਹਾ, ਜਿੰਨਾ ਹੋ ਸਕੇ ਓਨਾ ਕਰੋ। ਧਿਆਨ ਇੱਕ ਬੈਲੈਂਸ ਹੈ। ਤੁਸੀਂ ਜ਼ਬਰਦਸਤੀ ਜ਼ੋਰ ਨਹੀਂ ਲਾ ਸਕਦੇ, ਕੇਵਲ ਸ਼ਾਂਤ ਬੈਠ ਕੇ ਦੇਖਣਾ ਹੈ। ਪਰ ਹਾਰੂ ਧਿਆਨ ਨਹੀਂ ਕਰ ਪਾਇਆ। ਉਹ ਆਪਣੇ ਦੋਸਤ ਦੇ ਆਸ-ਪਾਸ ਹੀ ਬੈਠਾ ਰਹਿੰਦਾ, ਕਦੇ ਲੋਕਾਂ ਨਾਲ ਗੱਲਾਂ ਕਰਦਾ। ਜ਼ੈਨ ਮਾਸਟਰ ਕੋਲ ਕੁਝ ਕਿਤਾਬਾਂ ਸਨ, ਉਹੀ ਪੜ੍ਹਦਾ। ਇਸ ਨਾਲ ਉਸਨੂੰ ਥੋੜ੍ਹਾ ਸਕੂਨ ਮਿਲਦਾ। ਦੋ ਦਿਨ ਦੇ ਅੰਦਰ ਉਸਨੇ ਧਿਆਨ ਦੀ ਕੋਸ਼ਿਸ਼ ਵੀ ਛੱਡ ਦਿੱਤੀ। ਪੰਜ ਦਿਨ ਬਾਅਦ ਹਾਰੂ ਘਰ ਪਹੁੰਚਿਆ ਤਾਂ ਇਸ ਵਾਰ ਫੇਰ ਹਾਲਾਤ ਸੁਧਰ ਚੁੱਕੇ ਸਨ। ਹਾਰੂ ਨੂੰ ਕੁਝ ਕਨੈਕਸ਼ਨ ਸਮਝ ਆਇਆ। ਹੁਣ ਹਾਰੂ ਨੂੰ ਜਦੋਂ ਵੀ ਕੋਈ ਪਰੇਸ਼ਾਨੀ ਆਉਂਦੀ ਤਾਂ ਉਹ ਆਪਣੇ ਮਿੱਤਰ ਜ਼ੈਨ ਮਾਸਟਰ ਦੇ ਕੋਲ ਰਹਿਣ ਚਲਾ ਜਾਂਦਾ। ਇੱਕ ਵਾਰ ਹਾਰੂ ਦੁਬਾਰਾ ਆਪਣੇ ਦੋਸਤ ਨੂੰ ਮਿਲਣ ਆਇਆ। ਅਸਾਹੀ ਨੇ ਫਿਰ ਉਸ ਦਾ ਸਵਾਗਤ ਕੀਤਾ, ਪਰ ਜਦੋਂ ਉਸਨੇ ਆਪਣੀ ਪਰੇਸ਼ਾਨੀ ਬਾਰੇ ਦੱਸਿਆ ਤਾਂ ਅਸਾਹੀ ਨੇ ਉਸ ਦੀਆਂ ਸ਼ਿਕਾਇਤਾਂ 'ਤੇ ਧਿਆਨ ਨਹੀਂ ਦਿੱਤਾ। ਉਸ ਦਿਨ ਤੋਂ ਬਾਅਦ ਅਸਾਹੀ ਨੇ ਆਪਣੇ ਦੋਸਤ ਹਾਰੂ ਨੂੰ ਪੂਰੀ ਤਰ੍ਹਾਂ ਅਣਡਿੱਠਾ ਕਰਨਾ ਸ਼ੁਰੂ ਕਰ ਦਿੱਤਾ। ਇੱਕ ਹਫ਼ਤਾ ਲੰਘ ਗਿਆ, ਪਰ ਅਸਾਹੀ ਨਾ ਉਸ ਦੀ ਓਰ ਵੇਖਦਾ, ਨਾ ਉਸ ਨਾਲ ਗੱਲ ਕਰਦਾ। ਹਾਰੂ ਦਾ ਧੀਰਜ ਖਤਮ ਹੋ ਗਿਆ। ਅੱਠਵੀਂ ਰਾਤ ਉਸਨੇ ਗੁੱਸੇ ਵਿੱਚ ਅਸਾਹੀ ਯਾਨੀ ਜ਼ੈਨ ਮਾਸਟਰ ਨੂੰ ਕਿਹਾ, ਅਰੇ ਮਿੱਤਰ, ਤੂੰ ਸਭ ਨੂੰ ਆਸ਼ੀਰਵਾਦ ਦਿੰਦਾ ਹੈ, ਸਭ ਨੂੰ ਸਿਖਾਉਣਾ ਹੈ, ਪਰ ਮੈਨੂੰ ਕੁਝ ਨਹੀਂ ਸਿਖਾਉਂਦਾ। ਸ਼ਾਇਦ ਮੈਂ ਹੀ ਤੇਰਾ ਸਮਾਂ ਖਰਾਬ ਕਰ ਰਿਹਾ ਹਾਂ। ਪਰ ਅਸਾਹੀ ਸਥਿਰ ਸੀ। ਫਿਰ ਹਾਰੂ ਰੋਣ ਲੱਗਾ, ਮੈਂ ਕਿਹੜੀ ਗਲਤੀ ਕੀਤੀ ਹੈ ਕਿ ਤੂੰ ਮੈਨੂੰ ਕੁਝ ਨਹੀਂ ਦੱਸ ਰਿਹਾ? ਮੈਂ ਇੰਨੀ ਪਰੇਸ਼ਾਨੀਆਂ ਵਿੱਚ ਹਾਂ ਅਤੇ ਤੂੰ ਮੈਨੂੰ ਸਮਝਾ ਨਹੀਂ ਰਿਹਾ। ਕੀ ਮੈਂ ਤੇਰਾ ਦੋਸਤ ਨਹੀਂ ਹਾਂ? ਜਦ ਤੱਕ ਤੂੰ ਮੈਨੂੰ ਸਮਝਾਉਂਦਾ ਨਹੀਂ, ਜਦ ਤੱਕ ਮੇਰੀਆਂ ਪਰੇਸ਼ਾਨੀਆਂ ਹੱਲ ਨਹੀਂ ਕਰਦਾ, ਤਦ ਤੱਕ ਮੈਂ ਇੱਥੋਂ ਨਹੀਂ ਹਿੱਲਾਂਗਾ। ਇਹ ਸੁਣ ਕੇ ਜ਼ੈਨ ਮਾਸਟਰ ਨੇ ਧਿਆਨ ਭੰਗ ਕੀਤਾ। ਹਾਰੂ, ਚੱਲ ਅਸੀਂ ਪਹਾੜ ਦੀ ਚੋਟੀ 'ਤੇ ਜਾਂਦੇ ਹਾਂ। ਸ਼ਬਦਾਂ ਵਿੱਚ ਅਜਿਹਾ ਹੁਕਮ ਸੀ ਕਿ ਹਾਰੂ ਬੱਕਰੀ ਦੇ ਬੱਚੇ ਵਾਂਗ ਅਸਾਹੀ ਦੇ ਪਿੱਛੇ-ਪਿੱਛੇ ਤੁਰ ਪਿਆ। ਉੱਪਰ ਪਹੁੰਚ ਕੇ ਜ਼ੈਨ ਮਾਸਟਰ ਨੇ ਕਿਹਾ, ਆਕਾਸ਼ ਦੇਖੋ, ਕੀ ਦਿਖਦਾ ਹੈ? ਹਾਰੂ ਨੇ ਦੇਖਿਆ, ਆਕਾਸ਼ ਬਿਲਕੁਲ ਸਾਫ਼ ਹੈ ਅਤੇ ਚੋਟੀ 'ਤੇ ਵੇਖਣ ਦੇ ਨੇੜੇ ਹੀ ਲੱਗ ਰਿਹਾ ਸੀ।
ਅਸਾਈ ਨੇ ਇਸ਼ਾਰਾ ਕਰਦੇ ਹੋਏ ਕਿਹਾ, ਆਕਾਸ਼ ਵਿੱਚ ਦੂਰ ਉਸ ਛੋਟੇ ਜਿਹੇ ਟਿਮਟਿਮਾਉਂਦੇ ਤਾਰੇ ਨੂੰ ਦੇਖੋ। ਅੰਤਰਿਕਸ਼ ਵਿੱਚ ਬਹੁਤ ਦੂਰ ਹੋਣ ਕਰਕੇ ਬਹੁਤ ਛੋਟਾ ਦਿਖ ਰਿਹਾ ਹੈ, ਪਰ ਇਹ ਤਾਰਾ ਸਾਡੇ ਸੂਰਜ ਤੋਂ ਹਜ਼ਾਰਾਂ ਗੁਣਾ ਵੱਡਾ ਹੈ। ਮਾਸਟਰ ਮੁਸਕਰਾਉਂਦੇ ਹੋਏ ਬੋਲਿਆ, ਹਾਰੂ, ਕੁਝ ਸਮਝ ਆਇਆ? ਪਰ ਹਾਰੂ ਨੇ ਕੋਈ ਜਵਾਬ ਨਹੀਂ ਦਿੱਤਾ। ਮਾਸਟਰ ਨੇ ਅੱਗੇ ਬੋਲਿਆ, ਸਾਨੂੰ ਸੂਰਜ ਬਹੁਤ ਵੱਡਾ ਲੱਗਦਾ ਹੈ, ਪਰ ਉਸ ਤਾਰੇ ਦਾ ਅੰਤਰਿਕਸ਼ ਦੀ ਤੁਲਨਾ ਵਿੱਚ ਇਹ ਬਹੁਤ ਛੋਟਾ ਹੈ। ਜੇ ਸੂਰਜ ਇੰਨਾ ਛੋਟਾ ਹੈ ਤਾਂ ਸੋਚੋ ਧਰਤੀ ਕਿੰਨੀ ਛੋਟੀ ਹੋਵੇਗੀ। ਹਾਰੂ ਨੇ ਕਿਹਾ, ਸੂਈ ਦੀ ਨੋਕ ਦੇ ਬਰਾਬਰ। ਅਸਾਈ ਨੇ ਕਿਹਾ, ਹੁਣ ਧਿਆਨ ਨਾਲ ਸੋਚੋ, ਇਹ ਬ੍ਰਹਮੰਡ ਦੀ ਤੁਲਨਾ ਵਿੱਚ ਜਾਪਾਨ ਕਿੰਨਾ ਵੱਡਾ ਹੈ। ਅਨੰਤ ਬ੍ਰਹਮੰਡ ਦੀ ਅਸੀਮ ਸ਼ਾਂਤੀ ਦੀ ਤੁਲਨਾ ਵਿੱਚ ਤੇ ਤੂੰ ਅਤੇ ਤੇਰੀਆਂ ਪਰੇਸ਼ਾਨੀਆਂ ਕਿੰਨੀਆਂ ਵੱਡੀਆਂ ਹਨ। ਹਾਰੂ ਦੀਆਂ ਅੱਖਾਂ ਤੇ ਹੰਝੂ ਵਹਿ ਰਹੇ ਸਨ। ਜ਼ੈਨ ਮਾਸਟਰ ਨੇ ਕਿਹਾ, ਤੇਰੀਆਂ ਪਰੇਸ਼ਾਨੀਆਂ ਇੰਨੀਆਂ ਛੋਟੀਆਂ ਹਨ ਕਿ ਤੇਰੇ ਜੀਵਨ ਵਿੱਚ ਜੋ ਕੁਝ ਵੀ ਹੋਇਆ ਅਤੇ ਜੋ ਵੀ ਪਰੇਸ਼ਾਨੀ ਹੁਣ ਹੋ ਰਹੀ ਹੈ, ਅਨੰਤ ਦੀ ਸੱਚਾਈ ਦੇ ਸਾਹਮਣੇ ਉਸ ਦਾ ਆਕਾਰ ਇੰਨਾ ਛੋਟਾ ਹੈ ਕਿ ਅਸੀਂ ਉਸ ਦੇ ਅਸਤਿਤਵ ਨੂੰ ਅਣਡਿੱਠਾ ਕਰ ਸਕਦੇ ਹਾਂ। ਅਸਲ ਵਿੱਚ ਸਭ ਕੁਝ ਇੱਕ ਹੈ, ਕੁਝ ਵੀ ਉਸ ਅਸੀਮ ਸ਼ਾਂਤੀ ਤੋਂ ਵੱਖਰਾ ਨਹੀਂ ਹੈ। ਇਹ ਸ਼ਬਦ ਸੁਣ ਕੇ ਹਾਰੂ ਦਾ ਮਨ ਅਚਾਨਕ ਹਲਕਾ ਹੋ ਗਿਆ। ਅਚਾਨਕ ਉਸਨੂੰ ਬ੍ਰਹਮੰਡ ਦੀ ਅਨੰਤ ਸ਼ਾਂਤੀ ਮਹਿਸੂਸ ਹੋਈ। ਹਾਰੂ ਉਸ ਆਨੰਦ ਨਾਲ ਇੱਕ ਹੋ ਗਿਆ ਜਿਸ ਲਈ ਉਹ ਜ਼ਿੰਦਗੀ ਭਰ ਤਰਸ ਰਿਹਾ ਸੀ। ਪ੍ਰੈਜ਼ੈਂਟ ਵਿੱਚ ਆਉਂਦੇ ਹੀ ਹਾਰੂ ਦੀਆਂ ਅੱਖਾਂ ਤੋਂ ਹੋਰ ਹੰਝੂ ਵਹਿਣ ਲੱਗ ਪਏ। ਉਸਨੇ ਕਿਹਾ, ਮਾਸਟਰ, ਤੁਹਾਡੇ ਨਾਲ ਗੱਲਾਂ ਕਰਕੇ ਮੇਰਾ ਮਨ ਹਲਕਾ ਹੋ ਗਿਆ। ਜ਼ੈਨ ਮਾਸਟਰ ਨੇ ਕਿਹਾ, ਮੈਂ ਕੁਝ ਨਹੀਂ ਕੀਤਾ, ਬਲਕਿ ਤੇਰੀ ਸਮਝ ਨੇ ਕੀਤਾ ਹੈ। ਜਿਵੇਂ ਹੀ ਤੈਨੂੰ ਸਮਝ ਆਈ ਕਿ ਤੇਰੀਆਂ ਪਰੇਸ਼ਾਨੀਆਂ ਇੱਕ ਮੌਜੂਦਾ ਪਲ ਦੇ ਸਾਹਮਣੇ, ਅਨੰਤ ਬ੍ਰਹਮੰਡ ਦੇ ਸਾਹਮਣੇ ਕੋਈ ਅਸਤਿਤਵ ਨਹੀਂ ਰੱਖਦੀਆਂ, ਤੂੰ ਸ਼ਾਂਤ ਹੋ ਗਿਆ। ਇਹੀ ਮੌਜੂਦਾ ਪਲ ਹੈ, ਨਾ ਕੋਈ ਰਿਐਕਸ਼ਨ ਹੈ, ਨਾ ਕੋਈ ਘਾਟ ਹੈ। ਇਹੀ ਧਿਆਨ ਹੈ, ਇਹੀ ਅਨੰਤ ਦਾ ਆਨੰਦ ਹੈ, ਇਹੀ ਮੇਰਾ ਅਤੇ ਤੇਰਾ ਸੱਚ ਹੈ। ਹਾਰੂ ਕਾਫੀ ਦੇਰ ਤੱਕ ਚੁੱਪ ਬੈਠਾ ਰਿਹਾ। ਫਿਰ ਉਸਨੇ ਪੁੱਛਿਆ, ਮਾਸਟਰ, ਅਸੀਂ ਜੀਵਨ ਦੀਆਂ ਪਰੇਸ਼ਾਨੀਆਂ ਨਾਲ ਕਿਵੇਂ ਨਿਪਟ ਸਕਦੇ ਹਾਂ? ਅਸਾਈ ਨੇ ਕਿਹਾ, ਸਫਲਤਾ, ਅਸਫਲਤਾ, ਪਰੇਸ਼ਾਨੀ ਅਤੇ ਆਸਾਨੀ, ਇਹ ਸਾਰੇ ਵਿਚਾਰ ਮਾਤਰ ਹਨ। ਤੂੰ ਜਿਸ ਵਿਚਾਰ ਨੂੰ ਯਕੀਨ ਨਾਲ ਫੜੇਂਗਾ, ਉਹੀ ਤੈਨੂੰ ਸੱਚ ਦਿਖਣ ਲੱਗੇਗਾ। ਹੁਣੇ ਹੀ ਤੂੰ ਇਹ ਅਨੁਭਵ ਕੀਤਾ ਹੈ। ਜਿਵੇਂ ਹੀ ਤੂੰ ਸਮਝਿਆ ਅਤੇ ਯਕੀਨ ਕੀਤਾ ਕਿ ਪਰੇਸ਼ਾਨੀਆਂ ਦਾ ਕੋਈ ਅਸਤਿਤਵ ਨਹੀਂ ਹੈ, ਸਿਰਫ ਅਨੰਤ ਬ੍ਰਹਮੰਡ ਹੈ, ਉਦੋਂ ਹੀ ਤੂੰ ਮੌਜੂਦਾ ਪਲ ਵਿੱਚ ਆ ਗਿਆ। ਮਨ ਨੂੰ ਤਿਆਰ ਕਰੋ। ਹਾਰੂ ਨੇ ਕਿਹਾ, ਅਸਾਈ, ਹੁਣ ਮੈਨੂੰ ਸਮਝ ਆ ਗਿਆ ਕਿ ਤੁਸੀਂ ਕੀ ਪਾ ਲਿਆ ਹੈ, ਪਰ ਮੈਨੂੰ ਇਹ ਦੱਸੋ ਕਿ ਜਦੋਂ ਮੈਂ ਕੁਝ ਦਿਨ ਤੁਹਾਡੇ ਕੋਲ ਰਹਿੰਦਾ ਹਾਂ ਤਾਂ ਮੇਰੀਆਂ ਪਰੇਸ਼ਾਨੀਆਂ ਘੱਟ ਕਿਉਂ ਹੋ ਜਾਂਦੀਆਂ ਹਨ?
ਜ਼ੈਨ ਮਾਸਟਰ ਨੇ ਕਿਹਾ, ਮਨ ਦੀ ਆਦਤ ਹੈ ਕਿ ਉਹ ਪਰੇਸ਼ਾਨੀਆਂ ਨੂੰ ਵੱਡਾ ਬਣਾ ਕੇ ਉਹਨਾਂ ਨੂੰ ਬਿਨਾਂ ਲੋੜੀ ਮਹੱਤਵ ਦਿੰਦਾ ਹੈ ਅਤੇ ਮੌਜੂਦਾ ਪਲ ਦੀ ਉਹ ਖੁਸ਼ੀ ਲਈ ਤਰਸਦਾ ਹੈ ਜੋ ਹਮੇਸ਼ਾ ਉਸਦੇ ਕੋਲ ਹੁੰਦੀ ਹੈ। ਤੂੰ ਇੱਥੇ ਸ਼ਾਂਤ ਰਹਿੰਦਾ ਸੀ ਤਾਂ ਕੁਝ ਦਿਨ ਮਨ ਦੀਆਂ ਆਦਤਾਂ ਵਿੱਚ ਸੁਧਾਰ ਹੁੰਦਾ ਸੀ। ਉਹ ਪਰੇਸ਼ਾਨੀਆਂ ਛੱਡ ਕੇ ਜੀਵਨ ਨੂੰ ਸ਼ਾਂਤੀ ਅਤੇ ਆਨੰਦ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਪੈਂਦਾ। ਜਦੋਂ ਤੂੰ ਘਰ ਜਾਂਦਾ ਤਾਂ ਬਦਲੇ ਨਜ਼ਰੀਏ ਦੇ ਕਾਰਨ ਤੈਨੂੰ ਸਭ ਠੀਕ ਲੱਗਦਾ, ਜਿਸ ਨਾਲ ਤੇਰੇ ਹਾਲਾਤ ਸੰਵਰ ਜਾਂਦੇ। ਪਰ ਕੁਝ ਹੀ ਦਿਨਾਂ ਵਿੱਚ ਪਰੇਸ਼ਾਨੀਆਂ ਨੂੰ ਵੱਡਾ ਬਣਾਉਣ ਦੀ ਆਦਤ ਦੇ ਕਾਰਨ ਮਨ ਅਤੇ ਜੀਵਨ ਦੇ ਹਾਲਾਤ ਪਹਿਲਾਂ ਵਰਗੇ ਹੋ ਜਾਂਦੇ। ਹੁਣ ਜੇ ਤੈਨੂੰ ਇਸ ਸੁੱਖ ਦੁੱਖ ਦੀ ਸਾਈਕਲ ਤੋਂ ਬਾਹਰ ਕੱਢਣਾ ਹੈ ਤਾਂ ਧਿਆਨ ਦੇ ਅਭਿਆਸ ਨਾਲ ਮਨ ਨੂੰ ਤਿਆਰ ਕਰੋ। ਇੰਨੀ ਚੇਤਨਾ ਵਿਕਸਿਤ ਕਰੋ ਕਿ ਤੁਸੀਂ ਚੁਣ ਸਕੋ ਕਿ ਤੁਸੀਂ ਕੀ ਸੋਚਣਾ ਚਾਹੁੰਦੇ ਹੋ, ਜੀਵਨ ਨੂੰ ਸਫਲਤਾ ਜਾਂ ਅਸਫਲਤਾ ਕਿਸ ਦ੍ਰਿਸ਼ਟੀਕੋਣ 'ਚ ਦੇਖਣਾ ਚਾਹੁੰਦੇ ਹੋ। ਹਾਰੂ ਬਹੁਤ ਦੇਰ ਤੱਕ ਸ਼ਾਂਤ ਰਿਹਾ, ਫਿਰ ਪੁੱਛਿਆ, ਮਾਸਟਰ, ਆਖਰੀ ਸਵਾਲ। ਇਸ ਵਾਰ ਜਦੋਂ ਮੈਂ ਤੁਹਾਡੇ ਕੋਲ ਮਦਦ ਮੰਗੀ ਤਾਂ ਤੁਸੀਂ ਇੱਕ ਹਫ਼ਤੇ ਤੱਕ ਮੌਨ ਕਿਉਂ ਰਹੇ? ਜ਼ੈਨ ਮਾਸਟਰ ਨੇ ਕਿਹਾ, ਮੈਂ ਤੈਨੂੰ ਇਸ ਲਈ ਨਹੀਂ ਬੋਲਿਆ ਕਿਉਂਕਿ ਬਿਨਾਂ ਸੰਕਲਪ ਕੀਤੇ, ਬਿਨਾਂ ਅਭਿਆਸ ਕੀਤੇ ਤੂੰ ਚਮਤਕਾਰ ਦੀ ਉਮੀਦ ਨਹੀਂ ਕਰ ਸਕਦਾ ਸੀ। ਜਦੋਂ ਇਨਸਾਨ ਪਰੇਸ਼ਾਨੀ ਨੂੰ ਮਿਟਾਉਣ ਦਾ ਸੰਕਲਪ ਲੈਂਦਾ ਹੈ ਤਾਂ ਗਾਈਡੈਂਸ ਤੁਰੰਤ ਪ੍ਰਗਟ ਹੁੰਦੀ ਹੈ। ਜਿਸ ਇਨਸਾਨ ਵਿੱਚ ਸੰਕਲਪ ਨਹੀਂ ਹੁੰਦਾ, ਉਹ ਆਸਾਨੀ ਨਾਲ ਉਪਲਬਧ ਗਿਆਨ ਨੂੰ ਵੀ ਗਵਾ ਦਿੰਦਾ ਹੈ। ਤੇਰੇ ਸੰਕਲਪ ਨੇ ਮੈਨੂੰ ਮਦਦ ਕਰਨ ਲਈ ਮਜਬੂਰ ਕਰ ਦਿੱਤਾ। ਇਸ ਗੱਲ ਨੂੰ ਬੁੱਧੀ ਵਿੱਚ ਉਤਾਰ ਲਓ। ਤੇਰੇ ਧਿਆਨ ਦੀ ਜ਼ਿੰਮੇਵਾਰੀ ਤੇਰੀ ਹੈ। ਤੈਨੂੰ ਹੀ ਸਮਝਦਾਰੀ ਵਿਕਸਿਤ ਕਰਕੇ ਚੰਗੀ ਸੰਗਤ ਨਾਲ, ਅਭਿਆਸ ਨਾਲ ਆਪਣੀ ਚੇਤਨਾ ਦਾ ਸਤਰ ਯਾਨੀ ਅਵੇਅਰਨੈਸ ਨੂੰ ਉੱਪਰ ਚੁੱਕਣਾ ਹੈ। ਜ਼ੈਨ ਮਾਸਟਰ ਨੇ ਕਿਹਾ, ਸੁਚੇਤ ਰਹੋ ਅਤੇ ਆਪਣੇ ਅਨੁਭਵ ਨਾਲ ਜਾਣੋ ਕਿ ਹਰ ਸਥਿਤੀ ਵਿੱਚ ਖੁਸ਼ ਰਹਿਣਾ ਹੈ ਤੇਰਾ ਵਾਸਤਵਿਕ ਸੁਭਾਅ ਹੈ ਅਤੇ ਤੂੰ ਇਸ ਦਾ ਚੋਣ ਕਰ ਸਕਦਾ ਹੈ। ਤਾਂ ਮੈਂ ਹੀ ਹਰ ਚੀਜ਼ ਵਿੱਚ ਪਰੇਸ਼ਾਨੀ ਦੇਖਣੀ ਬੰਦ ਕਰਨੀ ਹੈ ਅਤੇ ਇਹ ਚੋਣ ਤੇਰੇ ਲਈ ਕੋਈ ਹੋਰ ਨਹੀਂ ਕਰ ਸਕਦਾ।
ਤਾਂ ਦੋਸਤੋ, ਕਿਵੇਂ ਦੀ ਲੱਗੀ ਕਹਾਣੀ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਕਹਾਣੀ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ।